ਤੁਸੀਂ ਦੇਖ ਰਹੇ ਹੋ Sanjha Punjab Channel Uk ਤੇ ਮੈਂ ਗੁਰਦੇਵ ਸਿੰਘ ਭੱਟੀ। ਅੱਜ ਅਸੀਂ ਰੂਬਰੂ ਹੋ ਰਹੇ ਹਾਂ ਉਮੇਸ਼ ਸਾ਼ਰਦਾ ਜੀ ਨਾਲ, ਜੋ ਕਿ ਬੀਜੇਪੀ ਦੇ ਕਾਰਜਕਾਰੀ ਸੂਬਾ ਮੈਂਬਰ ਨੇ। ਅਸੀਂ ਉਹਨਾਂ ਨਾਲ ਰੂਬਰੂ ਹੋ ਰਹੇ ਹਾਂ। ਸਾ਼ਰਦਾ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ।
ਸਰ, ਅਸੀਂ ਪਹਿਲਾਂ ਤੁਹਾਨੂੰ ਵਧਾਈਆਂ ਦੇਵਾਂਗੇ ਜਿਹੜੇ ਕਿ ਗੁਜਰਾਤ 'ਚ ਤੁਹਾਡੀ ਸਰਕਾਰ ਬਣੀ ਹੈ ਬੀਜੇਪੀ ਦੀ, ਅਤੇ ਹਿਮਾਚਲ ਦੇ ਵਿੱਚ ਕਿਉਂ ਧੋਖਾ ਖਾ
ਦੇਖੋ, ਗੱਲ ਇਹ ਆ ਵੀ ਲੋਕਾਂ ਦਾ ਜਨਾਦੇਸ਼ ਜਿਹੜਾ ਉਹਨੂੰ ਉਹਨੂੰ ਮੰਨਣਾ ਚਾਹੀਦਾ।
ਜੀ ਜੀ
ਜਿੱਥੇ ਗੁਜਰਾਤ ਵਿੱਚ ਇੱਕ ਬਹੁਤ ਵੱਡੀ ਜਿੱਤ, ਉਹ ਜੋ ਡਿਵੈਲਪਮੈਂਟ ਦੇਸ਼ ਦੇ ਵਿੱਚ ਹੋ ਰਹੀ ਹੈ, ਗੁਜਰਾਤ ਮਾਡਲ ਦੇ ਨਾਂ ਦੇ ਉੱਤੇ ਅਸੀਂ ਦੇਸ਼ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼, ਹਰ ਪ੍ਰਦੇਸ਼ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਗੁਜਰਾਤ ਮਾਡਲ ਨੂੰ ਇਕੱਲੇ ਗੁਜਰਾਤੀਆਂ ਨੇ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਆਉਣ ਵਾਲੇ ਚੁਣਾਵਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਬਹੁਤ ਵੱਡੀ ਜਿੱਤ ਮੋਦੀ ਜੀ ਦੀ ਸਰਕਾਰ ਦੀ ਦੁਬਾਰਾ ਹੋਣ ਵਾਲੀ ਹੈ। ਹਿਮਾਚਲ ਦੀ ਜਿੱਥੋਂ ਗੱਲ ਕਰ ਰਹੇ ਹਾਂ,
ਜੀ ਜੀ
ਗੁਜਰਾਤ ਵਿੱਚ ਸਾਡੇ ਵਿਰੋਧੀਆਂ ਨੂੰ ਸਤਾਰਾਂ ਪਰਸੈਂਟ ਤੇ ਤੇਈ ਪਰਸੈਂਟ ਵੋਟਾਂ ਮਿਲੀਆਂ
ਜੀ
ਤੇ ਭਾਰਤੀ ਜਨਤਾ ਪਾਰਟੀ ਨੂੰ ਸਾਢੇ ਤਰਵੰਜਾ ਪਰਸੈਂਟ ਲੋਕਾਂ ਨੇ ਵੋਟ ਪਾ ਕੇ ਬਹੁਤ ਵੱਡੀ ਜਿੱਤ ਦਿੱਤੀ। ਹਿਮਾਚਲ 'ਚ ਠੀਕ ਹੈ, ਅਸੀਂ ਆਪਣੀਆਂ ਵੋਟਾਂ ਨੂੰ ਸੀਟਾਂ 'ਚ ਕਨਵਰਟ ਕਰਨ ਲਈ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਪਾਏ, ਬਹੁਤ ਛੋਟਾ ਮਾਰਜਨ ਸੀ, ਬਤਾਲੀ ਪਰਸੈਂਟ ਔਰ ਬਤਾਲੀ ਪੁਆਇੰਟ ਨੌ ਪਰਸੈਂਟ ਵੋਟਾਂ ਦਾ। ਕਾਂਗਰਸ ਦੀ ਅਗਰ ਸਰਕਾਰ ਬਣੀ ਹੈ ਤਾਂ ਉਹਦੀ ਬਤਾਲੀ ਪੁਆਇੰਟ ਨੌ ਪਰਸੈਂਟ ਵੋਟ ਹੈ, ਭਾਰਤੀ ਜਨਤਾ ਪਾਰਟੀ ਨੂੰ ਬਤਾਲੀ ਪਰਸੈਂਟ ਵੋਟ ਮਿਲੀ ਹੈ।
ਜੀ ਜੀ
ਇੱਕ ਪਰਸੈਂਟ ਦਾ ਵੀ ਫਰਕ ਨਹੀਂ ਹੈ। ਅਗਰ ਦੁਨੀਆ ਦੇ ਹਿਸਾਬ ਨਾਲ ਦੇਖਿਆ ਜਾਏ, ਮਾਸਸ ਦੇ ਹਿਸਾਬ ਨਾਲ, ਲੋਕਾਂ ਦੇ ਜਨਾਦੇਸ਼ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਸੱਤਰ ਅੱਸੀ ਲੱਖ ਦੀ ਵੋਟ ਦੇ ਵਿੱਚੋਂ ਪੁਆਇੰਟ ਵਨ ਪਰਸੈਂਟ ਦਾ ਫਰਕ ਹੋਣਾ, ਪੁਆਇੰਟ ਨਾਈਨ ਪਰਸੈਂਟ ਦਾ, ਪੁਆਇੰਟ ਜ਼ੀਰੋ ਨਾਈਨ ਪਰਸੈਂਟ ਦਾ, ਇੱਕ ਪਰਸੈਂਟ ਤੋਂ ਵੀ ਘੱਟ ਦਾ ਫਰਕ, ਇੱਕ ਪਰਸੈਂਟ ਤੋਂ ਵੀ ਘੱਟ ਦਾ ਫਰਕ ਹੈ।
ਜੀ ਜੀ ਜੀ।
ਕੋਈ ਗੱਲ ਨਹੀਂ, ਅਸੀਂ ਲੋਕਾਂ ਦਾ ਜੋ ਫੈਸਲਾ ਹੈ ਉਹਨੂੰ ਸਿਰ ਮੱਥੇ ਮੰਨ ਕੇ ਚੱਲਦੇ ਹਾਂ। ਔਰ ਉੱਦਣ ਆਦਰਨੀय ਮੋਦੀ ਜੀ ਨੇ ਭਾਰਤੀ ਜਨਤਾ ਪਾਰਟੀ ਦੇ ਆਫਿਸ 'ਚ ਜਿੱਥੇ ਗੁਜਰਾਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਜਿੱਤ ਦਾ, ਉੱਥੇ ਨਾਲ ਦੀ ਨਾਲ ਗੁਜਰਾਤ ਹਿਮਾਚਲ ਪ੍ਰਦੇਸ਼ ਨੂੰ ਵੀ ਮੈਸੇਜ ਦਿੱਤਾ ਕਿ ਸਾਡੇ ਜਿਹੜੇ ਡਿਵੈਲਪਮੈਂਟ ਦੇ ਕੰਮ ਆਰੰਭੇ ਹੋਏ ਆ ਹਿਮਾਚਲ ਦੇ ਵਿੱਚ, ਉਹ ਉਸੇ ਤਰ੍ਹਾਂ ਹੀ ਜਾਰੀ ਰਹਿਣਗੇ ਜਿਸ ਤਰ੍ਹਾਂ ਪਿਛਲੇ ਪੰਜ ਸਾਲ 'ਚ ਹੋਏ।
ਸਰ, ਦੇਸ਼ ਦੀ ਇਕਨੋਮੀ ਕਿੱਥੋਂ ਤੱਕ ਪਹੁੰਚ ਗਈ ਹੈ? ਕੀ
ਇਕੋਨਮੀ ਅੱਜ ਬਹੁਤ ਉੱਪਰ ਜਾ ਰਹੀ ਹੈ ਸਾਡੀ। ਅਸੀਂ ਬੜੀ ਵੱਡੀ ਗਰੋਥ ਦੇ ਵਿੱਚ ਆ। ਸਾਡੇ ਸਿਰ ਤੇ ਕਰਜ਼ੇ ਘਟ ਰਹੇ ਨੇ।
ਜੀ।
ਜਿੱਥੇ ਈਰਾਨ ਦੇ ਆਇਲ ਬੌਂਡਸ ਦਾ ਅੱਜ ਕੋਈ ਪੈਸਾ ਜਿਹੜੀ ਪਿਛਲੀਆਂ ਸਰਕਾਰਾਂ ਛੱਡ ਗਈਆਂ ਸੀ, ਲਗਭਗ ਨੱਬੇ ਹਜ਼ਾਰ ਕਰੋੜ ਤੋਂ ਉੱਪਰ ਦਾ ਅਮਾਉਂਟ ਸੀ, ਉਹ ਖਤਮ ਹੋ ਚੁੱਕਾ ਹੈ।
ਜੀ ਜੀ ਜੀ
ਵਰਲਡ ਬੈਂਕ ਦੇ ਕਰਜ਼ੇ ਥੱਲੇ ਆ ਰਹੇ ਨੇ। ਅਸੀਂ ਆਪਣੀ ਮਰਜ਼ੀ ਨਾਲ ਤੇਲ ਖਰੀਦਦੇ ਹਾਂ, ਅਸੀਂ ਆਪਣੀ ਮਰਜ਼ੀ ਨਾਲ ਉਹਨੂੰ ਪ੍ਰੋਸੈਸ ਕਰਕੇ ਐਕਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਹ, ਔਰ ਸਾਡੀ ਇੰਪੋਰਟਸ ਜਿਹੜੀਆਂ ਉਹਨੂੰ ਘਟਾ ਕੇ ਐਕਸਪੋਰਟ ਨੂੰ ਵਧਾਉਣ ਲਈ ਲਗਾਤਾਰ ਜਿਹੜਾ ਸਰਕਾਰ ਪ੍ਰਗਤੀਸ਼ੀਲ ਹੈ।
ਜੀ ਜੀ
ਉਹਦੇ ਵਿੱਚ ਆਉਣ ਵਾਲੇ ਅਗਲੇ ਦੋ ਚਾਰ ਪੰਜ ਸਾਲਾਂ 'ਚ ਤੁਸੀਂ ਦੇਖੋਗੇ ਕਿ ਦੁਨੀਆ ਦੀ ਬਹੁਤ, ਅਸੀਂ ਪਹਿਲੇ ਪੰਜ ਅੱਜ ਅਗਰਣੀ ਦੇਸ਼ਾਂ ਦੇ ਵਿੱਚ ਇਕੋਨਮੀ ਵਾਈਜ਼ ਦੇਖਿਆ ਜਾਏ ਸਾਡਾ ਨਾਮ ਆ ਚੁੱਕਾ, ਪੰਜਵੇਂ ਨੰਬਰ 'ਤੇ ਆ।
ਜੀ ਜੀ।
ਜਦੋਂ ਇਹ ਸਰਕਾਰ ਦੋ ਹਜ਼ਾਰ ਚੌਦਾਂ 'ਚ ਸਾਡੀ ਬਣੀ ਸੀ ਤਾਂ ਅਸੀਂ ਕਿਤੇ ਗਿਣਤੀ 'ਚ ਸਾਡੀ ਇਕੋਨਮੀ ਨਹੀਂ ਸੀ ਆਉਂਦੀ। ਅੱਜ ਦੁਨੀਆ ਦੀ ਬੈਸਟ ਫਾਈਵ ਇਕੋਨਮੀਜ਼ ਦੇ ਵਿੱਚੋਂ ਭਾਰਤ ਦੀ ਇਕੋਨਮੀ ਹੈ, ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਦੁਨੀਆ ਦੀ ਸਭ ਤੋਂ ਵੱਡੀ ਇਕੋਨਮੀ ਪਾਵਰ ਜਿਹੜੀ ਹੈ ਭਾਰਤ ਹੋਏਗਾ।
ਸਰ, ਕਾਲੇ ਧਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ, ਕਾਲੇ ਧਨ ਦੇ ਉੱਤੇ ਬਹੁਤ ਵੱਡੀ ਲਗਾਮ ਲੱਗੀ ਹੈ, ਬਹੁਤ ਵੱਡੀ ਲਗਾਮ ਲੱਗੀ ਹੈ।
ਜੀ।
ਜੇ ਕਿਤੇ ਕਾਲੇ ਧਨ ਦੇ ਗੱਲ ਆਉਂਦੀ ਹੈ ਤੇ ਉੱਥੇ ਇਨਕਮ ਟੈਕਸ ਡਿਪਾਰਟਮੈਂਟ ਔਰ ਈਡੀ ਜਿਹੜਾ ਵਾ, ਉੱਥੇ ਉਹ ਕੋਈ ਵੀ ਆਵੇ ਉਹਨੂੰ ਬਖਸ਼ਣ ਲਈ ਕਾਨੂੰਨ ਜਿਹੜਾ ਆਪਣਾ ਕੰਮ ਕਰ ਰਿਹਾ, ਉਹਦੇ 'ਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਹੈਗੀ।
ਸਰ, ਪਿਛਲੇ ਦਿਨ ਨੀਰਵ ਮੋਦੀ ਨੂੰ ਭਾਰਤ ਲਿਆ ਰਿਹਾ।
ਦੇਖੋ, ਇਹ ਕੰਮ ਸਰਕਾਰਾਂ ਦਾ, ਸਾਡਾ ਨਹੀਂ ਹੈ।
ਜੀ ਜੀ।
ਕਾਨੂੰਨ ਆਪਣੀ ਤਰ੍ਹਾਂ ਕੰਮ ਕਰ ਰਿਹਾ।
ਜੀ ਜੀ।
ਜਿੱਥੇ ਤੱਕ ਨੀਰਵ ਮੋਦੀ ਦਾ ਜਾਂ ਵਿਜੇ ਮਾਲਿਆ ਦਾ ਸਵਾਲ ਪੈਦਾ ਹੁੰਦਾ, ਵਿਜੇ ਮਾਲਿਆ ਨੂੰ ਵਾਪਸ ਲਿਆਉਣ ਵਾਸਤੇ ਉੱਥੋਂ ਜਿਹੜੇ ਵੀ ਉਹਨੇ ਕਾਨੂੰਨੀ ਸਹਾਰੇ ਲੈਣ ਦੀ ਕੋਸ਼ਿਸ਼ ਇੰਗਲੈਂਡ ਦੇ ਵਿੱਚ ਕੀਤੀ ਹੈ, ਉਹ ਸਾਰੀਆਂ ਨਾਕਾਮ ਹੋਈਆਂ, ਔਰ ਇਹ ਲੋਕ ਬਹੁਤ ਜਲਦੀ ਤੁਹਾਡੇ ਸਾਹਮਣੇ ਹੋਣਗੇ।
ਜੀ ਜੀ। ਜੀ।
ਤੁਸੀਂ ਇਹਨਾਂ ਦੀਆਂ ਗੱਲਾਂ ਕਰ ਰਹੇ ਹੋ, ਮੈਂ ਤਾਂ ਐਸੀ ਉਮੀਦ ਕਰਦਾ ਕਿ ਉਹ ਜਿਹੜਾ ਇਸ ਦੇਸ਼ ਦਾ ਬਹੁਤ ਵੱਡਾ ਗੱਦਾਰ, ਜਿਹੜਾ ਬੜੀ ਦੇਰ ਤੋਂ ਦੁਬਈ ਔਰ ਪਾਕਿਸਤਾਨ 'ਚ ਬੈਠ ਕੇ ਦਾਊਦ ਇਬਰਾਹਿਮ ਬੈਠਾ, ਜਿਹਨੇ ਬੰਬੇ ਦੇ ਵਿੱਚ ਕਤਲੇਆਮ ਕਰਾਇਆ ਤੇ ਬੰਬ ਬਲਾਸਟ ਕਰਾਏ ਤੇ ਦੇਸ਼ ਦੇ ਵਿੱਚ ਐਡੇ ਵੱਡੇ ਕਤਲੇਆਮ ਕੀਤੇ ਨੇ, ਉਹ ਵੀ ਬਹੁਤ ਜਲਦੀ ਇਸ ਦੇਸ਼ ਦੀ ਗ੍ਰਿਫਤ ਵਿੱਚ ਹੋਏਗਾ, ਇਸ ਦੇਸ਼ ਦੀ ਕਾਨੂੰਨ ਦੇ ਗ੍ਰਿਫਤ ਵਿੱਚ ਹੋਏਗਾ।
ਜੀ। ਹੂੰ ਜੀ। ਸਰ, ਪਿਛਲੇ ਦਿਨੀ ਆਪਣੇ ਜਲੰਧਰ ਦੇ ਏਰੀਏ 'ਚ ਘਰ ਢਾਏ ਗਏ ਨੇ ਇੰਪਰੂਵਮੈਂਟ ਟਰਸਟ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਘਰ ਕਿਹਨੇ ਢਾਏ ਨੇ, ਮੈਂ ਤਾਂ ਬੜਾ ਦੁਖੀ ਹੋਇਆ ਇਸ ਗੱਲ 'ਤੇ, ਜਿੱਥੇ ਆਦਰਨੀय ਪ੍ਰਧਾਨ ਮੰਤਰੀ ਸਾਡੇ ਨਰਿੰਦਰ ਭਾਈ ਮੋਦੀ ਜੀ ਗਰੀਬ ਕਲਿਆਣ ਆਵਾਸ ਯੋਜਨਾ ਦੇ ਵਿੱਚ ਗਰੀਬਾਂ ਨੂੰ ਘਰ ਦੇ ਰਹੀ ਹੈ, ਲਗਭਗ ਅੱਠ ਕਰੋੜ ਲੋਕਾਂ ਨੂੰ ਘਰ ਮਿਲ ਚੁੱਕੇ ਨੇ, ਔਰ ਹਰ ਵਾਰੀ Punjab ਦੇ ਵਿੱਚ ਵੀ ਹੈ, ਉਸੇ ਰੇਸ਼ੋ 'ਚ ਮਿਲ ਰਹੇ ਨੇ।
ਜੀ। ਜੀ ਜੀ।
ਜਿੱਥੇ ਮੋਦੀ ਜੀ ਗਰੀਬਾਂ ਦੇ ਘਰ ਦੇ ਵਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਲੋਕਾਂ ਨੂੰ ਘਰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, Punjab ਦੀ ਐਡੀ ਨਕਾਰਾ ਸਰਕਾਰ, ਉਹ ਗਰੀਬ ਲੋਕ, ਕੋਈ ਦਾ ਦੋ ਮਰਲੇ ਦਾ ਮਕਾਨ ਆ, ਕਿਸੇ ਦਾ ਤਿੰਨ ਮਰਲੇ ਦਾ ਮਕਾਨ ਆ, ਕਿਸੇ ਦਾ ਚਾਰ ਮਰਲੇ ਦਾ ਮਕਾਨ ਆ, ਪੰਜਾਹ ਪੰਜਾਹ ਸੱਠ ਸੱਠ ਸਾਲ ਤੋਂ ਰਹਿ ਰਹੇ ਨੇ ਉਹ ਲੋਕ, ਉੱਥੇ ਬੁਲਡੋਜ਼ਰ ਚਲਾ ਕੇ ਘਰ ਤੋੜੇ ਗਏ ਨੇ।
ਜੀ ਜੀ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਅੱਜ ਵੀ ਅਸੀਂ ਬਣਾ ਕੇ ਦੇਵਾਂਗੇ, ਆਹ ਕਰਾਂਗੇ, ਕਿੱਥੋਂ ਬਣਾ ਬਣਾਉਣ ਤੋਂ ਪਹਿਲਾਂ, ਤੋੜਨ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਸੀ।
ਜੀ ਜੀ।
ਇਹ ਇਹ ਬਿਲਕੁਲ ਮੈਂ ਕੀ ਵਰਡ ਯੂਜ਼ ਕਰੂੰਗਾ ਕਿ ਇਹਨਾਂ ਨੂੰ ਕਿਸੇ ਦਾ ਕੋਈ ਦੁੱਖ ਦਰਦ ਨਹੀਂ ਹੈਗਾ, ਕਿਸੇ ਗਰੀਬ ਦਾ ਦੁੱਖ ਨਹੀਂ ਇਹ ਸੋਚ ਸਕਦੇ। ਆ ਪਿੱਛੇ ਜੇ ਮੈਂ ਦੇਖਦਾ ਪਿਆ ਸੀਗਾ ਵੀ ਸ਼ਾਇਦ ਸਾਡੇ ਸੀ ਐਮ ਸਾਹਿਬ ਚਾਰ ਲੱਖ ਤੋਂ ਘੱਟ ਦਾ ਬੂਟ ਹੀ ਨਹੀਂ ਪਾਉਂਦੇ।
ਅੱਛਾ ਜੀ।
ਤੁਸੀਂ ਵੀ ਦੇਖਿਆ ਹੋਣਾ, ਸਾਨੂੰ ਤਾਂ ਕੋਈ ਬ੍ਰਾਂਡ ਦਾ ਨਾਂ ਨੂੰ ਵੀ ਨਹੀਂ ਪਤਾ, ਅਸੀਂ ਤਾਂ ਕੋਈ ਐਵੇਂ ਪੰਜ ਚਾਰ ਸੌ ਰੁਪਏ ਦਾ ਜੁੱਤਾ ਪਾਉਣ ਵਾਲੇ ਬੰਦੇ ਹਾਂ। ਹਾਂਜੀ, ਅਤੇ ਇਹ ਜਿਹੜੇ ਲੋਕ ਆ, ਇਹ ਸੰਵੇਦਨਸ਼ੀਲਤਾ ਤੋਂ ਬਹੁਤ ਦੂਰ ਹੁੰਦੇ ਨੇ। ਇਹ ਗਰੀਬਾਂ ਵਾਸਤੇ ਕਦੇ ਵੀ ਸੰਵੇਦਨਸ਼ੀਲ ਨਹੀਂ ਹੈਗੇ। ਇਹਨਾਂ ਦਾ ਕੋਈ ਆਧਾਰ ਨਹੀਂ ਹੈ ਨੀਚੇ, ਇਹਨਾਂ ਨੂੰ ਪਤਾ ਨਹੀਂ ਗਰੀਬੀ ਕੀ ਹੈ। ਇਹ ਉੱਠ ਕੇ ਆ ਗਏ ਨੇ, ਲੋਕੀ ਠੱਗੇ ਗਏ ਨੇ ਬੁਰੀ ਤਰ੍ਹਾਂ, Punjab ਦੇ ਲੋਕ ਠੱਗੇ ਗਏ ਨੇ। ਬਿਜਲੀ ਦੇ ਨਾਂ 'ਤੇ ਵੀ ਬਹੁਤ ਵੱਡਾ ਧੋਖਾ ਹੋ ਰਿਹਾ ਹੈ। ਹਿਮਾਚਲ ਪ੍ਰਦੇਸ਼ ਕੋਲੋਂ ਉਧਾਰੀ ਬਿਜਲੀ ਲੈ ਕੇ ਗਰਮੀਆਂ ਦੇ ਵਿੱਚ ਲੈ ਦੇ ਦਿੱਤੀ ਇਹਨਾਂ ਨੇ, ਹੁਣ ਹਿਮਾਚਲ ਨੂੰ ਜਦੋਂ ਵਾਪਸ ਦੇਣੀ ਪਏਗੀ ਉਸ ਵੇਲੇ ਦੇਖਦੇ ਹਾਂ ਕੀ ਹੁੰਦਾ, Punjab ਦੇ ਕੋਲ ਬਿਜਲੀ ਹੁੰਦੀ ਹੈ ਕਿ ਨਹੀਂ ਹੁੰਦੀ।
ਜੀ ਜੀ
ਕਿਉਂਕਿ ਸਰਦੀਆਂ 'ਚ ਇਹ ਪ੍ਰੋਟੋਕਾਲ ਹੈ ਕਿ ਤੁਸੀਂ ਗਰਮੀਆਂ ਦੇ ਵਿੱਚ Punjab ਹਿਮਾਚਲ ਦੇ ਕੋਲ ਵਾਲ ਫਾਲਤੂ ਤੁਸੀਂ ਲਈ ਹੈ, ਉਹ ਐਗਰੀਮੈਂਟ ਹੈ ਕਿ ਉਹ ਸਰਦੀ ਦੇ ਵਿੱਚ ਜਦੋਂ Punjab ਹਿਮਾਚਲ 'ਚ ਬਿਜਲੀ ਘਟਣੀ ਹੈ ਤਾਂ ਤੁਸੀਂ ਉਹਨਾਂ ਦੀ ਵਾਪਸ ਕਰਨੀ ਹੈ। ਉਧਾਰ ਲਈ ਚੀਜ਼ ਵਾਪਸ ਮੋੜਨੀ ਪੈਂਦੀ ਹੈ।
ਹਾਂਜੀ।
ਹੂੰ ਅਤੇ ਇੰਡਸਟਰੀ ਦਾ Punjab ਦੇ ਵਿੱਚ ਬਹੁਤ ਬੁਰਾ ਹਾਲ ਹੈ। ਕੋਈ ਨਵੀਂ ਇੰਡਸਟਰੀ ਦਾ ਨਾਂ ਤਾਂ ਬਹੁਤ ਦੂਰ ਦੀ ਗੱਲ, ਪੁਰਾਣੀ ਵੀ ਜਿਹੜੀ ਉਹ ਚੱਲ ਨਹੀਂ ਪਾ ਰਹੀ। ਉਹ ਸੀ ਐਮ ਸਾਹਿਬ ਜਿਹੜੇ ਸਾਡੇ, ਕੀ ਨਾਂ ਉਹਨਾਂ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ, ਨਾਂ ਤਾਂ ਬਹੁਤ ਪਿਆਰਾ ਹਾਂਜੀ, ਨਾਮ ਬੜਾ ਔਰ ਦਰਸ਼ਨ ਦੁਰਲਭ, ਛੋਟੇ ਨਹੀਂ ਜੀ, ਦਰ ਦਰਸ਼ਨ ਦੁਰਲਭ।
ਹਾਂਜੀ ਜੀ, ਘੱਟ ਦੋ।
ਮੈਂ ਤਾਂ ਹੁਣ ਇਹ ਸੋਚਦਾ ਪਿਆ ਵੀ ਰਾਜਸਥਾਨ ਕਿੱਦਣ ਜਾਣਾ ਭਗਵੰਤ ਮਾਨ ਸਾਹਿਬ ਨੇ। ਹਾਂਜੀ, ਉਹ ਨੈ ਉਹ ਦੇਖੋ ਗੱਲ ਇਹ ਆ ਵੀ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਜ਼ਮਾਨਤਾਂ ਜ਼ਬਤ ਹੋ ਗਈਆਂ ਇਹਨਾਂ ਦੀਆਂ ਅਠਾਹਠ ਦੀਆਂ ਅਠਾਹਠ ਹਿਮਾਚਲ ਦੀਆਂ ਸੀਟਾਂ ਦੇ ਉੱਤੇ, ਔਰ ਲਗਭਗ ਇੱਕ ਸੌ ਬੱਤੀ ਸੀਟਾਂ ਐਸੀਆਂ ਜਿੱਥੇ ਜ਼ਮਾਨਤਾਂ ਨਹੀਂ, ਨੋਟਾ ਤੋਂ ਵੀ ਘੱਟ ਵੋਟਾਂ ਗੁਜਰਾਤ ਵਿੱਚ ਆਮ ਆਦਮੀ ਪਾਰਟੀ ਨੂੰ ਪਈਆਂ ਇੱਕ ਸੌ ਬੱਤੀ ਸੀਟਾਂ ਦੇ ਉੱਤੇ। ਔਰ ਉਹ ਕਹਿ ਰਿਹਾ, ਉਹਨਾਂ ਦਾ ਮਦਾਰੀ ਜਿਹੜਾ ਪ੍ਰਧਾਨ ਆ ਬਣ ਕੇ ਦਿੱਲੀ ਬੈਠਾ, ਉਹ ਮਦਾਰੀ ਆ ਉਹ ਉਹ ਕਹਿੰਦਾ ਅਸੀਂ ਨੈਸ਼ਨਲ ਪਾਰਟੀ ਬਣਨ ਵਾਸਤੇ ਇਲੈਕਸ਼ਨ ਲੜਨ ਗਏ ਸੀ। ਨੈਸ਼ਨਲ ਪਾਰਟੀ ਦਾ ਸਟੇਟਸ ਕੀ ਕਿਉਂ ਲੈਣ ਦੀ ਲੋੜ ਪਈ? ਮੈਂ ਵਿਆਖਿਆ ਇੱਥੇ ਥੋੜ੍ਹੀ ਜਿਹੀ ਗੱਲ ਕਰੂੰਗਾ।
ਜੀ ਜੀ।
ਨੈਸ਼ਨਲ ਪਾਰਟੀ ਦਾ ਸਟੇਟਸ ਤਾਂ ਚਲੋ ਮਿਲ ਜਾਊਗਾ ਉਹਨਾਂ ਨੂੰ, ਜੋ ਇਲੈਕਸ਼ਨ ਕਮਿਸ਼ਨ ਦੇ ਪ੍ਰੋਸੀਜਰਸ ਹੋਣਗੇ ਉਸ ਮੁਤਾਬਕ।
ਜੀ ਜੀ
ਇਹ ਭੁੱਖੇ ਨੇ ਨੈਸ਼ਨਲ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਹਿੰਦੁਸਤਾਨ ਦੇ ਸੰਵਿਧਾਨ ਦੇ ਮੁਤਾਬਕ ਇੱਕ ਬੰਗਲਾ ਮਿਲਣਾ,
ਜੀ
ਹਾਂਜੀ, ਆਵਾਸ ਮਿਲਣਾ।
ਜੀ
ਪ੍ਰਧਾਨ ਕੌਣ ਆ ਆਮ ਆਦਮੀ ਪਾਰਟੀ ਦਾ? ਕੇਜਰੀਵਾਲ।
ਜੀ ਜੀ।
ਕੇਜਰੀਵਾਲ ਆਪਣੇ ਵਾਸਤੇ ਬੰਗਲਾ ਲੈਣ ਲਈ ਗੁਜਰਾਤ ਦੀ ਇਲੈਕਸ਼ਨ ਲੜਨ ਗਿਆ ਸੀ। ਕੇਜਰੀਵਾਲ ਆਪਣਾ ਆਮ ਆਦਮੀ ਪਾਰਟੀ ਦਾ ਦਫ਼ਤਰ ਦਿੱਲੀ ਦੇ ਵਿੱਚ ਸਸਤੇ ਭਾਅ ਦੀ ਸਰਕਾਰੀ ਜ਼ਮੀਨ ਲੈ ਕੇ ਬਣਾਉਣ ਲਈ, ਜਿੱਥੇ ਆਪ ਬਾਅਦ 'ਚ ਕਬਜ਼ਾ ਕਰਕੇ ਬੈਠੇ, ਉਹਦੇ ਵਾਸਤੇ ਆਪਣਾ ਸਟੇਟਸ, ਲੋਕਾਂ ਵਾਸਤੇ ਨਹੀਂ ਸੀ ਗਿਆ ਉਹ। ਉਹ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਹੋ ਗਈ।
ਹੱਦ ਹੋ ਗਈ। ਪੰਜ ਸੀਟਾਂ ਦੀ ਤੁਸੀਂ ਬੜੀ ਮੁਸ਼ਕਲ ਨਾਲ ਜਿੱਤ ਪਾਏ। ਤੁਸੀਂ ਕਹਿੰਦੇ ਸਰਕਾਰ ਬਣਾਵਾਂਗੇ, ਇੱਕ ਸੌ ਤੋਂ ਵੱਧ ਵੋਟਾਂ ਸੀਟਾਂ ਜਿੱਤ ਕੇ ਸਰਕਾਰ ਬਣਾਵਾਂਗੇ, ਬਹੁਤ ਵੱਡੀ ਜਿੱਤ ਹੋਊਗੀ।
ਜੀ ਜੀ।
ਤੇ ਅੱਜ ਤੁਸੀਂ ਕਹਿੰਦੇ ਇੱਕ ਸੌ ਬੱਤੀ ਸੀਟਾਂ ਦੇ ਉੱਤੇ ਮਤਲਬ ਤੁਹਾਡੀਆਂ ਜ਼ਮਾਨਤਾਂ ਤਾਂ ਡਬਲ, ਨੋਟਾਂ ਨਾਲ ਵੀ ਘੱਟ ਵੋਟਾਂ ਤੁਹਾਨੂੰ ਪਈਆਂ। ਤੁਹਾਡਾ ਮੁੱਖ ਮੰਤਰੀ ਦਾ ਕੈਂਡੀਡੇਟ ਜਿਹੜਾ ਉੱਥੇ ਬਹੁਤ ਬੁਰੀ ਤਰ੍ਹਾਂ ਆਪਣੀ ਜ਼ਮਾਨਤ ਨਹੀਂ ਜਬ ਬਚਾ ਸਕਿਆ।
ਜੀ।
ਹਾਂਜੀ, ਤਾਂ ਤੁਸੀਂ ਹੁਣ ਆ ਕੇ ਕਹਿੰਦੇ ਹਮਨੇ ਤੋ, ਉਹ ਅੱਖਾਂ ਦਾ ਚਿਹਰਾ ਉਹਨਾਂ ਦਾ ਦੇਖਣ ਵਾਲਾ ਹੁੰਦਾ ਜਦੋਂ ਹਮ ਆਪਕੋ ਬਧਾਈ, ਹਮ ਤੋ ਨੈਸ਼ਨਲ ਪਾਰਟੀ ਬਣ ਗਏ, ਵੀ ਵੱਡਾ ਬੰਗਲਾ ਮਿਲੂਗਾ ਸਾਨੂੰ। ਕੀ ਸੋਚ ਹੈ? ਇਹ ਲੋਕ ਦੇਸ਼ ਦੇ ਨਿਰਮਾਣ ਵਾਸਤੇ ਕਦੀ ਕੰਮ ਨਹੀਂ ਕਰ ਸਕਦੇ। ਇਹ ਦੇਸ਼ ਦੇ ਵਿੱਚ ਜਿੱਥੇ ਵੀ ਆਉਣ ਦੀ ਕੋਸ਼ਿਸ਼ ਕਰਦੇ, ਲੁੱਟਾਂ ਖਸੁੱਟਾਂ ਕਰਨ ਵਾਸਤੇ ਆਉਣ ਦੀ ਕੋਸ਼ਿਸ਼ ਕਰਦੇ ਆ। ਇਹ ਉਹੀ ਕੇਜਰੀਵਾਲ ਜਿਹੜਾ ਕਹਿੰਦਾ ਸੀ ਮੈਂ ਕੋਠੀ ਨਹੀਂ ਲਊਂਗਾ, ਮੈਂ ਕਾਰ ਨਹੀਂ ਲਊਂਗਾ, ਮੈਂ ਲੋਕਲ ਬੱਸ 'ਚ ਜਾਇਆ ਕਰੂੰਗਾ, ਮੈਂ ਮੈਟਰੋ 'ਚ ਜਾਇਆ ਕਰੂੰਗਾ। ਜਾ ਕੇ ਦੇਖੋ ਕੀ ਕੁਛ ਬਣਾਇਆ ਇਹਨਾਂ ਲੋਕਾਂ ਨੇ।
ਸਰ, ਆਖਰ 'ਚ ਤੁਹਾਨੂੰ
ਇਹ ਨਾ ਇਹ ਸੰਵੇਦਨਸ਼ੀਲਤਾ ਇਹਨਾਂ ਵਿੱਚ ਨਹੀਂ। ਇਹ ਗਰੀਬਾਂ ਦਾ ਘਰਾਂ ਦਾ ਕਿੱਥੋਂ ਸੋਚਣਾ, ਇਹ ਆਪਣੇ ਬੰਗਲਿਆਂ ਬਾਰੇ ਸੋਚ ਰਹੇ ਨੇ।
ਜੀ।
ਕਹੀ ਜਾਵੇ ਲੱਖ ਸਰਕਾਰ ਅੱਜ ਵੀ ਅਸੀਂ ਪਹਿਲਾਂ ਢਾਹ ਦਿੱਤੇ ਆ ਤਾਂ ਹੁਣ ਅਸੀਂ ਇੰਪਰੂਵਮੈਂਟ ਟਰਸਟ ਜਲੰਧਰ ਜਿਹੜੀ ਉਹ ਘਰ ਬਣਾ ਕੇ ਦਊਗੀ, ਕਿਹੜੇ ਕਾਨੂੰਨ ਦੇ ਤਹਿਤ ਬਣਾ ਕੇ ਦਊਗੀ? ਜਵਾਬ ਦੇਣ ਇਹ। ਇਹਨਾਂ ਦਾ ਆਪਣਾ ਬਣਾਇਆ ਕਾਨੂੰਨ ਹੈ ਇਹ। This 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 state has to run as per the law of the land. ਜੋ ਦੇਸ਼ ਦਾ ਕਾਨੂੰਨ ਆ ਉਸ ਤੋਂ ਬਾਹਰ ਹੋ ਕੇ ਕੁਝ ਨਹੀਂ ਕਰ ਸਕਦੇ। ਔਰ ਬਿਲਕੁਲ ਗੈਰ ਕਾਨੂੰਨੀ ਢੰਗ ਦੇ ਨਾਲ ਉਹ ਘਰ ਢਾਏ ਗਏ ਨੇ। ਅਸੀਂ ਪ੍ਰੋਟੈਸਟ ਕਰਾਂਗੇ ਇਹਦੇ ਬਾਰੇ।
ਸਰ, Punjab ਦੇ ਵਿੱਚ ਬਦਲਾਵ ਕੀ ਆਇਆ, ਤੁਸੀਂ ਕੀ ਕਹਿਣਾ ਚਾਹੁੰਦੇ?
ਬਦਲਾਅ ਹੀ ਬਦਲਾਅ ਹੈ ਜੀ। ਹੈਂ, ਕੋਈ ਇੱਥੇ ਸੇਫ ਨਹੀਂ ਹੈਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਏ ਦਿਨ ਕਤਲੋ ਗੈਰਤ ਹੋ ਰਹੀ ਹੈ, ਆਏ ਦਿਨ ਇੱਥੇ ਨੰਗੇ ਨਾਚ ਹੋ ਰਹੇ ਨੇ। ਨੰਗੇ ਨਾਚ ਵਾਲੀ ਗੱਲ ਹੀ ਹੈ ਨਾ ਜੀ, ਤੁਰੀਆਂ ਜਾਂਦੀਆਂ ਮਾਵਾਂ ਭੈਣਾਂ ਦੇ ਕੰਨ ਪਾੜ ਦਿੱਤੇ ਜਾਂਦੇ ਆ, ਉਹ ਕੰਨ ਦਾ ਪੀਸ ਲਾਹ ਕੇ ਲੈ ਜਾਂਦੇ ਆ ਲੋਕੀ। ਹੈਂ, ਗਲੀ ਗਲੀ ਬਾਜ਼ਾਰ ਬਾਜ਼ਾਰ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ। ਕੋਈ ਦਿਨ ਐਸਾ ਨਹੀਂ ਗੋਲੀਕਾਂਡ ਨਹੀਂ ਹੋ ਰਿਹਾ, ਕੋਈ ਦਿਨ ਐਸਾ ਨਹੀਂ ਸਮੈਕ ਦੇ ਨਸ਼ਿਆਂ ਦੇ ਨਾਲ ਲੋਕ ਮਰ ਨਹੀਂ। ਦੋ ਸੌ ਤੋਂ ਵੱਧ ਲੋਕ ਪਿਛਲੇ ਅੱਠ ਮਹੀਨਿਆਂ 'ਚ ਮਰ ਚੁੱਕੇ Punjab ਦੇ ਅੰਦਰ।
ਜੀ।
ਮੰਗੋ ਡਾਟਾ ਦੇਣ ਜਿਹੜਾ ਭਗਵੰਤ ਮਾਨ ਸਾਹਿਬ ਜ਼ਿੰਮੇਵਾਰ ਨੇ ਇਸ ਦੇਸ਼ ਦੇ। ਔਰ ਜਿਹੜੇ ਅੱਠ ਮਹੀਨੇ ਦੀ ਸਰਕਾਰ ਦੇ ਵਿੱਚ ਭਗਵੰਤ ਮਾਨ ਸਾਹਿਬ ਚੰਡੀਗੜ੍ਹ ਬੈਠ ਕੇ ਆਪਣੇ ਦਫ਼ਤਰ 'ਚ ਕਿੰਨੇ ਘੰਟੇ ਕੰਮ ਕੀਤਾ, ਅੱਜ ਤੱਕ ਉਹ ਦੋ ਸੌ ਘੰਟੇ ਵੀ ਕੰਮ ਨਹੀਂ ਕਰ ਪਾਏ। ਮਾਨਸਿਕਤਾ ਨਹੀਂ ਹੈ ਉਹਨਾਂ ਲੋਕਾਂ ਦੀ ਕੰਮ ਕਰਨ ਦੀ। ਉਹ ਮੌਜਾਂ ਲੈਣ ਆਏ ਨੇ, Punjab ਨੂੰ ਲੁੱਟਣ ਆਏ ਨੇ, Punjab ਨੂੰ ਲੁੱਟ ਖਸੁੱਟ ਕਰਨ ਵਾਸਤੇ ਲੱਗੇ ਹੋਏ ਨੇ। ਲੋਕੀ ਅਥਾਹ ਦੁਖੀ ਨੇ, ਲੋਕੀ ਅੱਤ ਦੇ ਦੁਖੀ ਨੇ, ਲੋਕੀ ਠੱਗੇ ਹੋਏ ਨੇ, ਲੋਕੀ ਲੁੱਟੇ ਗਏ ਨੇ Punjab ਦੇ। ਇਹ ਉਹ ਬਾਬਾ ਨਾਨਕ ਹੀ ਜਾਣੇ ਇਸ Punjab ਦਾ ਕੀ ਬਣੂਗਾ।
ਸਾਡੇ ਨਾਲ ਉਮੇਸ਼ ਸਾ਼ਰਦਾ ਜੀ ਗੱਲਬਾਤ ਕਰ ਰਹੇ ਸਨ, ਜਿਨ੍ਹਾਂ ਨੇ ਬਹੁਤ ਦੁੱਖ ਮਨਾਇਆ ਜਿਹੜਾ ਕਿ ਜਲੰਧਰ ਦੇ ਵਿੱਚ ਲੋਕਾਂ ਨੂੰ ਬੇਘਰ ਕਰ ਦਿੱਤਾ ਇਸ ਸਰਕਾਰ, ਮੌਜੂਦਾ ਸਰਕਾਰ ਨੇ। ਅਤੇ ਮੈਂ ਗੁਰਦੇਵ ਸਿੰਘ ਭੱਟੀ ਅਤੇ ਕੈਮਰਾਮੈਨ ਰਣਜੀਤ ਸਿੰਘ ਜੀ।